ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਐਜ਼ ਪ੍ਰੋਮਿਸਡ ਅਸੀਂ ਅੱਜ ਵੀਡੀਓ ਲੈ ਕੇ ਆਏ ਹਾਂ ਜੂਨਾਂ ਦੇ ਉੱਤੇ, ਕਿ ਜੂਨਾਂ ਜਿਹੜੀਆਂ ਆਪਾਂ ਕਹਿੰਦੇ ਹਾਂ ਕਿ ਚੁਰਾਸੀ ਲੱਖ ਜੂਨਾਂ, ਇਹ ਤਾਂ ਹੈ ਨਹੀਂ ਕਿ ਹੁਣ ਅਸੀਂ ਚੁਰਾਸੀ ਲੱਖ ਜੂਨਾਂ ਡਿਫਾਈਨ ਕਰਾਂਗੇ, ਪਰ ਉਹਨਾਂ ਦਾ ਜਿਹੜਾ ਕੈਟੇਗਰਾਈਜ਼ ਕੀਤਾ ਗਿਆ ਉਹਨਾਂ ਨੂੰ ਅਸੀਂ ਡਿਫਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਆਤਮਿਕ ਅਵਸਥਾ ਨਾਲ ਜਾਂ ਮਨ ਦੀ ਅਵਸਥਾ ਨਾਲ ਆਪਾਂ ਕਿਵੇਂ ਜੂਨਾਂ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਜਨਮ ਮਰਨ ਦੇ ਗੇੜ ਦੇ ਵਿੱਚ ਤੇ ਚੁਰਾਸੀ ਲੱਖ ਜੂਨਾਂ ਦੇ ਚੱਕਰ ਦੇ ਵਿੱਚ ਆਪਾਂ ਕਿਵੇਂ ਬਚ ਜਾਂਦੇ ਹਾਂ, ਕਿਵੇਂ ਉਹ ਜੂਨਾਂ ਕਿਵੇਂ ਆਪਣੀ ਚੇਤਨਾ ਦੇ ਤੇ ਡਿਪੈਂਡ ਕਰਦੀਆਂ ਕਿ ਆਪਾਂ ਕਿਹੜੀ ਜੂਨ ਲਵਾਂਗੇ, ਹੈ ਨਾ।
ਹੂੰ ਬਿਲਕੁਲ। ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਸੋਲ ਪਾਵਰ ਯਾਨੀ ਕਿ ਪ੍ਰਾਨ ਊਰਜਾ ਜਿਹੜੀ ਸਾਡੀ ਹੁੰਦੀ ਹੈ, ਉਹ ਜਦੋਂ ਸਾਨੂੰ ਜਿੰਨੀ ਮਿਲਦੀ ਹੈ ਅਸੀਂ ਉਸੇ ਊਰਜਾ ਦੇ ਨਾਲ ਹੀ ਆਪਣੀ ਜ਼ਿੰਦਗੀ ਨੂੰ ਕੱਟਣਾ ਹੁੰਦਾ ਆ, ਜ਼ਿੰਦਗੀ ਨੂੰ ਜਿਉਣਾ ਹੁੰਦਾ, ਸੌਰੀ। ਅਤੇ ਅਸੀਂ ਉਸ ਜਿੰਦ ਉਹਦੇ ਨਾਲ ਹੀ ਪਰਮਾਤਮਾ ਦੇ ਨਾਲ ਇੱਕਮਿਕ ਹੋਣਾ ਹੁੰਦਾ ਆ, ਆਪਣੇ ਆਪ ਨੂੰ ਪਹਿਚਾਨਣਾ ਹੁੰਦਾ ਆ। ਬਟ ਅਗਰ ਇਨਸਾਨ ਉਹਨਾਂ ਉਸ ਜਿੰਨੀ ਉਹਨੂੰ ਐਨਰਜੀ ਮਿਲੀ ਹੈ, ਜਿੰਨੀ ਪ੍ਰਾਣ ਊਰਜਾ ਮਿਲੀ ਹੈ, ਉਹਨੂੰ ਅਗਰ ਇਨਸਾਨ ਸਹੀ ਤਰੀਕੇ ਨਾਲ ਯੂਜ਼ ਨਹੀਂ ਕਰਦਾ, ਆਪਣੇ ਕਰਮਾਂ ਦਾ ਗਲਤ ਕਹਿ ਸਕਦੇ ਹਾਂ ਉਪਯੋਗ ਕਰਦਾ ਆ, ਤਾਂ ਜਿੰਨੇ ਜ਼ਿਆਦਾ ਮਤਲਬ ਉਹਦੀ ਇੱਕ ਅਵਸਥਾ, ਹਰ ਇਨਸਾਨ ਦੀ ਅਵਸਥਾ ਹੁੰਦੀ ਹੈ ਉਹਦੇ ਕਰਮਾਂ ਦੇ ਬੇਸ 'ਤੇ। ਜਿਸ ਅਵਸਥਾ ਦੇ ਵਿੱਚ ਇਨਸਾਨ ਨੇ ਆਪਣੇ ਆਪ ਨੂੰ ਇੰਨਾ ਕੁ ਜ਼ਿਆਦਾ ਘੇਰ ਲਿਆ ਹੋਇਆ ਹੈ ਨਾ ਕਿ ਉਹਦੀ ਜਿਹੜੀ ਪ੍ਰਾਣ ਊਰਜਾ ਹੈ ਜਿਹੜੀ, ਉਹ ਉਹਨੂੰ ਹੈਂਡਲ, ਉਹਦੀ ਬਾਡੀ ਉਹਨੂੰ ਹੈਂਡਲ ਨਹੀਂ ਕਰ ਪਾਉਂਦੀ, ਘੱਟਦੀ ਜਾਂਦੀ ਹੈ, ਘੱਟਦੀ ਜਾਂਦੀ ਹੈ, ਅਤੇ ਉਹ ਇੰਨੀ ਕੁ ਜ਼ਿਆਦਾ ਘੱਟ ਜਾਂਦੀ ਹੈ ਕਿ ਹੁਣ ਉਹ ਇਨਸਾਨ ਦੀ ਜਿਹੜੀ ਆਤਮਾ ਹੈ ਨਾ, ਉਹ ਸਰੀਰ ਨਹੀਂ ਲੈ ਸਕਦੀ ਹੁੰਦੀ, ਉਹਦੀ ਕਪੈਸਿਟੀ ਨਹੀਂ ਬਚਦੀ ਕਿ ਉਹ ਇਨਸਾਨੀ ਸਰੀਰ ਲੈ ਸਕੇ, consciousness ਨੂੰ ਲੈ ਸਕੇ। ਤਾਂ ਉਹਦਾ ਜਿਹੜਾ ਜਨਮ ਹੁੰਦਾ ਨਾ ਫਿਰ ਉਹ ਜਾਨਵਰ ਦੇ ਜੂਨ ਦੇ ਵਿੱਚ ਹੁੰਦਾ ਆ, ਹੈ ਨਾ।
ਹੂੰ ਪਹਿਲਾਂ ਆਪਾਂ ਕਲਾਸੀਫਾਈ ਕਰ ਦਈਏ ਵੀ ਜੂਨਾਂ ਕਿਹੜੀਆਂ ਕਿਹੜੀਆਂ ਹੁੰਦੀਆਂ, ਹਨਾ। ਐਗਜ਼ਾਮਪਲ ਆਪਾਂ ਦੁਬਾਰਾ ਪਿਛਲੀ ਵੀਡੀਓ ਵਾਲੀ ਚੱਕ ਲੈਂਦੇ ਹਾਂ, ਜਿਹੜੀ ਆਪਾਂ ਗੱਲ ਕਰ ਰਹੇ ਸੀ ਸੂਰਜ ਦੀ। ਸੂਰਜ ਦੀ ਰੌਸ਼ਨੀ ਇੱਕੋ ਜਿਹੀ ਹੈ, ਪਰ ਜੇ ਉਹਦੇ ਅੱਗੇ ਬੱਦਲ ਆ ਜਾਣ ਤਾਂ ਬਲੋਕੇਜ ਆ ਜਾਂਦਾ। ਸੇਮ ਗੱਲ ਆਪਣੀ ਚੇਤਨਾ ਦੇ ਨਾਲ ਹੈ। ਹੁਣ ਚੇਤਨਾ ਦੇ ਵਿੱਚ ਬਲੋਕੇਜ ਆ ਗਿਆ, ਇਸ ਜਨਮ ਦੇ ਵਿੱਚ ਫਿਰ ਤੁਸੀਂ ਕੁਛ ਵੀ ਫਰੂਟਫੁਲ ਨਹੀਂ ਕੀਤਾ, ਤੁਸੀਂ ਆਪਦੇ ਕਰਮ ਨਹੀਂ ਸੁਧਾਰੇ, ਤੁਸੀਂ ਕੌਨਸ਼ੀਅਸ ਨਹੀਂ ਹੋਏ, ਹੌਲੀ ਹੌਲੀ ਉਹ ਬਲੋਕੇਜ ਵੱਧਦੀ ਗਈ, ਸੰਘਣਾ ਬੱਦਲ ਜਦੋਂ ਸੂਰਜ ਅੱਗੇ ਆ ਗਿਆ ਤਾਂ ਉਹ ਸਾਰਾ ਢੱਕਿਆ ਗਿਆ, ਠੀਕ ਹੈ, ਤਾਂ ਲਾਈਟ ਜਿਹੜੀ ਹੈ ਉਹ ਨਹੀਂ ਆ ਪਾ ਰਹੀ। That means ਕਿ ਬਲੋਕੇਜ ਜਿਹੜਾ ਹੈਗਾ ਉਹ ਪੂਰਾ ਕ੍ਰੀਏਟ ਹੋ ਗਿਆ। ਚੇਤਨਾ ਜਿਹੜੀ ਬੰਦੇ ਦੀ ਹੈਗੀ ਹੈ, ਬੰਦੇ ਦੀ ਸੂਝ ਜਿਹੜੀ ਹੈਗੀ ਹੈ, ਉਹ ਡੈੱਡ ਹੋ ਚੁੱਕੀ ਹੈ।
ਹੂੰ
ਉਹਨੂੰ ਮਤਲਬ ਕਿ ਇਹਨੂੰ ਆਪਾਂ ਕਹਿ ਦਈਏ ਨਾ ਕਿ ਸਟਿਲ ਹੋ ਗਈ, ਜਿਹਨੂੰ ਆਪਾਂ ਕਹਿ ਦਿੰਦੇ ਕਿ ਸਟਿਲ ਹੋ ਗਈ।
ਹੂੰ ਹੂੰ
ਅਤੇ ਜਦੋਂ ਚੇਤਨਾ ਸਟਿਲ ਹੋ ਗਈ ਅਤੇ ਉਸ ਅਵਸਥਾ ਦੇ ਵਿੱਚ ਅਗਰ ਬੰਦਾ ਬੰਦੇ ਦੀ ਡੈਥ ਹੋਊਗੀ ਜਿੱਥੇ ਉਹਦੀ ਚੇਤਨਾ ਜਿਹੜੀ ਹੈਗੀ ਉਹ ਸਟਿਲ ਹੋ ਚੁੱਕੀ ਹੈ, ਅਤੇ ਉਹਦੇ ਵਿੱਚ ਫਿਰ ਜਦੋਂ ਉਹ ਦੁਬਾਰਾ ਬਰਥ ਲਊਗਾ ਨਾ, ਤਾਂ ਇਨਸਾਨੀ ਜਨਮ ਜਨਮ ਨਹੀਂ ਲੈ ਸਕਦਾ ਜੇ ਉਹਦੀ ਚੇਤਨਾ ਡੈੱਡ ਹੈ, ਤਾਂ ਉਹ ਜੜ ਜੂਨ ਦੇ ਵਿੱਚ ਪਊਗਾ।
ਹੂੰ ਹੂੰ ਮਤਲਬ
ਜੜ ਜੂਨ ਕੀ ਹੁੰਦੀ ਹੈ? ਜੜ ਜੂਨ ਹੁੰਦੀ ਹੈ ਕਿ ਜਦੋਂ ਜਿਵੇਂ ਕਿ ਪਲਾਂਟਸ ਹੋ ਗਏ, ਟਰੀਜ਼ ਹੋ ਗਏ ਜਾਂ ਪੱਥਰ ਕਹਿ ਲਈਏ, ਜੋ ਵੀ ਚੀਜ਼ਾਂ ਜਿਹੜੀਆਂ ਸਟਿਲ ਦੀ ਗੱਲ ਕਰਦੇ ਹਾਂ ਆਪਾਂ, ਉਹ ਜੜ ਜੂਨ ਦੇ ਵਿੱਚ ਆਉਂਦੀਆਂ। ਇਹ ਤੋਂ ਪਹਿਲਾਂ ਅਸੀਂ ਇਹ ਡਿਫਾਈਨ ਕਰ ਦਈਏ ਵੀ ਚੇਤਨਾ ਡੈੱਡ ਤੋਂ ਆਪਾਂ ਕਿਹੋ ਜਿਹੇ ਕਰਮ ਸਮਝਦੇ ਹਾਂ, ਹੈ ਨਾ, ਵੀ ਕਿਹੜੇ ਕਰਮ ਹੈ ਜਿਹਦੇ 'ਚ ਆਪਾਂ ਕਹਿ ਦਈਏ ਵੀ ਇਸ ਬੰਦੇ ਦੀ ਚੇਤਨਾ ਡੈੱਡ ਹੋ ਚੁੱਕੀ ਹੈ।
ਹੂੰ ਹੂੰ ਪਿਛਲੀ ਗੱਲ ਦੇ ਵਿੱਚ ਮੈਂ ਗਈ ਕਿਹਾ ਸੀਗਾ ਕਿ ਇਨਸਾਨ ਦੀ ਅਵਸਥਾ ਜਿਹੋ ਜਿਹੀ ਹੁੰਦੀ ਹੈ ਨਾ ਮਰਨ ਦੇ ਟਾਈਮ 'ਤੇ, ਉਸ ਉਹ ਡਿਸਾਈਡ ਕਰਦਾ ਕਿ ਉਹਨੇ ਕਿਹੜੇ ਜਾਨਵਰ ਦਾ ਰੂਪ ਲੈਣਾ ਹੈ। ਅਲੱਗ-ਅਲੱਗ ਜਾਨਵਰ ਦੇ ਅਲੱਗ-ਅਲੱਗ ਟਰੇਟਸ ਹੁੰਦੇ ਨੇ। ਹੁਣ ਮੰਨ ਲਓ ਕੋਈ ਇਨਸਾਨ ਹੈ ਜਿਹਦੀ ਲਾਸਟ 'ਤੇ, ਮਤਲਬ ਉਹ ਸਾਰੀ ਉਮਰ ਸਿਰਫ ਭਾਰ ਹੀ ਝੱਲਦਾ ਆ ਰਿਹਾ ਆ, ਉਹਨੇ ਜ਼ਿੰਦਗੀ 'ਚ ਇੰਨਾ ਕੁ ਜ਼ਿਆਦਾ ਭਾਰ ਝੱਲ ਲਿਆ ਹੋਇਆ ਨਾ ਕਿ ਉਹ ਸਾਰਾ ਕੁਛ ਆਪਣੇ ਅੰਦਰ ਹੀ ਇਕੱਠਾ ਕਰੀ ਜਾ ਰਿਹਾ ਆ।
ਹੂੰ
ਉਹਦਾ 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 ਜਿਹੜਾ ਅੰਦਰਲਾ ਜੀਵਨ ਹੈ ਨਾ, ਭਾਰ ਨਾਲ ਭਰਿਆ ਹੋਇਆ।
ਹੂੰ
ਤਾਂ ਉਹਦਾ ਜਨਮ ਚਾਂਸਿਸ ਹੈਗੇ ਆ, ਐਜ਼ ਐਨ ਐਗਜ਼ਾਮਪਲ, ਆਪਾਂ ਨੂੰ ਨਹੀਂ ਪਤਾ ਕਿਹੜੇ ਕਿਹਨੇ ਕਿਵੇਂ ਜਨਮ ਲੈਣਾ ਆ, ਐਜ਼ ਐਨ ਐਗਜ਼ਾਮਪਲ ਯੂਜ਼ ਕਰ ਰਹੀ ਹਾਂ।
ਹੂੰ ਹੂੰ
ਤਾਂ ਹੋ ਸਕਦਾ ਕਿ ਉਹ ਇੱਕ ਜਿਵੇਂ ਆਪਣੇ ਜਾਨਵਰ ਹੁੰਦੇ ਨੇ, ਜਿਵੇਂ ਇੱਕ ਗਧੇ ਦੀ ਫੋਰਮ ਦੇ ਵਿੱਚ ਜੂਨ, ਗਧੇ ਦੀ ਜੂਨ ਦੇ ਵਿੱਚ ਜਨਮ ਲੈ ਸਕਦਾ ਆ।
ਹੂੰ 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 ਹੂੰ
ਐਜ਼ ਐਨ ਐਗਜ਼ਾਮਪਲ ਆਪਾਂ ਇਹਨੂੰ ਯੂਜ਼ ਕਰ ਸਕਦੇ। ਇੱਦਾਂ ਹੀ ਅਲੱਗ-ਅਲੱਗ ਮਤਲਬ ਜਾਨਵਰਾਂ ਦੇ ਅਲੱਗ-ਅਲੱਗ ਟਰੇਟਸ ਹੁੰਦੇ ਨੇ, ਉਹਨਾਂ ਟਰੇਟਸ ਦੇ ਬੇਸ 'ਤੇ ਹੀ ਇਨਸਾਨ ਨੂੰ ਜਿਹੜਾ ਹੁੰਦਾ ਆ ਜੂਨ ਮਿਲਦੀ ਹੈ। ਹੂੰ ਤਾਂ ਜਿੱਦਾਂ ਆਪਾਂ ਜੜ ਜੂਨ ਦੀ ਗੱਲ ਕਰ ਰਹੀ ਸੀ, ਜਿੱਥੇ ਉਹਦੀ ਚੇਤਨਾ ਬਿਲਕੁਲ ਸਟਿਲ ਹੋ ਜਾਂਦੀ ਹੈ।
ਹੋ ਚੁੱਕੇ। ਹੂੰ
ਉਹ ਇਨਸਾਨ ਜੋ ਜ਼ਿੰਦਗੀ ਦੇ ਵਿੱਚ ਸਿਰਫ ਚੱਲ ਰਿਹਾ ਆ, ਨਾ ਉਹ ਕਿਸੇ ਚੀਜ਼ ਨੂੰ ਮਤਲਬ ਨਾ ਇੱਧਰ ਹੋ ਰਿਹਾ ਨਾ ਉੱਧਰ ਹੋ ਰਿਹਾ। ਇੱਕ ਹੁੰਦਾ ਨਾ ਕਿ ਇਨਸਾਨ ਚੰਗੇ ਕਰਮ ਕਰ ਰਿਹਾ, ਇੱਕ ਹੁੰਦਾ ਇਨਸਾਨ ਮਾੜੇ ਕਰਮ ਕਰ ਰਿਹਾ, ਇੱਕ ਹੁੰਦਾ ਜੋ ਬਸ ਬੈਠੇ ਬੈਠੇ ਸਭ ਕੁਝ ਦੇਖ ਰਿਹਾ ਆ, ਹੋਰ ਕੁਝ ਵੀ ਨਹੀਂ ਕਰ ਰਿਹਾ, ਲਾਈਕ ਇੱਕ ਸਟਿਲ ਪੋਜੀਸ਼ਨ ਦੇ ਵਿੱਚ ਉਹਨੇ ਆਪਣੀ ਜ਼ਿੰਦਗੀ ਕੱਟਤੀ ਹੈ, ਹੈ ਨਾ?
ਹੂੰ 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 ਹੂੰ
ਤਾਂ ਉਹਨੂੰ ਆਪਾਂ ਕਵਾਂਗੇ ਕਿ ਉਹ ਇੱਕ ਉਹਦੇ ਚਾਂਸਿਸ ਹੁੰਦੇ ਕਿ ਉਹਦੀ ਚੇਤਨਾ ਡੈੱਡ ਹੋ ਜਾਂਦੀ ਹੈ।
ਵੀ ਜਿੱਥੇ ਉਹਨੇ ਬੋਲ ਜਿੱਥੇ ਉਹਨੂੰ ਬੋਲਣਾ ਵੀ ਚਾਹੀਦਾ, ਜਿੱਥੇ ਉਹਨੂੰ ਆਪਦੇ ਲਈ ਸਟੈਂਡ, ਕਿਉਂਕਿ ਇਨਸਾਨੀ ਜਨਮ ਦੇ ਵਿੱਚ ਸਭ ਤੋਂ ਵੱਡੀ ਕੁਆਲਿਟੀ ਇਹੀ ਦਿੱਤੀ ਹੁੰਦੀ ਹੈ, ਆਪਣੇ ਕੋਲ ਹੁੰਦੀ ਹੈ ਕਿ ਆਪਾਂ ਸੋਚ ਸਕਦੇ ਹਾਂ, ਹਨਾ?
ਚਾਹੀਦਾ ਸੀ, ਹਾਂ। ਹੂੰ ਹੂੰ
ਤਾਂ ਜਦੋਂ ਆਪਾਂ ਉਹੀ ਚੀਜ਼ ਸੋਚਣੀ ਨਹੀਂ, ਆਪਾਂ ਸਟਿਲ ਆ, ਆਪਾਂ ਹਰੇਕ ਚੀਜ਼ ਤੇ ਕੁਛ ਕਿਸੇ ਚੀਜ਼ ਤੇ ਰਿਐਕਸ਼ਨ ਨਹੀਂ, ਜੇ ਗਲਤ ਹੁੰਦਾ ਦੇਖ ਰਹੇ ਹਾਂ ਤਾਂ ਵੀ ਮੈਨੂੰ ਕੋਈ ਫਰਕ ਨਹੀਂ, ਮਤਲਬ ਜੋ ਹੋ ਰਿਹਾ ਜਿਵੇਂ ਹੋ ਰਿਹਾ ਮੈਨੂੰ ਕੋਈ ਫਰਕ ਨਹੀਂ।
ਹੂੰ ਹੂੰ
ਇੱਕ ਨਾ ਪੰਜਾਬੀ ਦਾ ਉਹ ਮੁਹਾਵਰਾ ਹੁੰਦਾ ਵੀ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ।
ਹਾਂ, ਫਰਕ ਨਹੀਂ ਪੈਂਦਾ। ਹੂੰ ਸੁਥਰਾ ਘੋਲ ਪਤਾਸੇ ਪੀਵੇ।
ਸੋ it is ਲਾਈਕ ਕਿ ਜੇ ਸੁਥਰਾ ਹੀ ਘੋਲ ਕੇ ਪਤਾਸੇ ਪੀਂਦਾ ਰਿਹਾ ਤਾਂ ਅਗਲੇ ਵਾਰੀ ਜਿਹੜੀ ਹੈਗੀ ਉਹ ਜੜ ਜੂਨ ਜਿਹੜੀ ਮਿਲੂਗੀ, ਚਾਂਸਸ ਹੈਗੇ ਆ।
ਹੂੰ ਜੜ ਜੂਨ ਵਿੱਚ ਪੈਣ ਦੇ ਚਾਂਸਿਸ ਹੈਗੇ ਨੇ। ਤਾਂ ਇੱਦਾਂ ਹੀ ਸਾਡੀ ਜਿਹੜੀ ਦੂਸਰੀ ਜੂਨ ਹੁੰਦੀ ਹੈ, ਜਿਹਨੂੰ ਅਸੀਂ ਕੀ ਕਹਿੰਦੇ ਇੰਸਟਿੰਕਟ ਵਾਲੀ ਜੂਨ, ਜੋ ਕਿ ਐਨੀਮਲ ਦੀ, ਹਾਂ, ਤਰਸਕ ਜੂਨ ਹੁੰਦੀ ਹੈ, ਜੋ ਕਿ ਐਨੀਮਲ ਜੂਨ ਹੁੰਦੀ ਹੈ।
ਹਾਂ, ਤਰਸਕ ਜੂਨ ਜਿਹਨੂੰ ਆਪਾਂ ਕਹਿੰਦੇ ਹਾਂ।
ਆਪਾਂ ਆਲਰੇਡੀ ਡਿਸਕਸ ਕਰ ਚੁੱਕੇ ਹਾਂ ਕਿ ਉਹ ਉਦੋਂ ਮਿਲਦੀ ਹੈ ਜਦੋਂ ਇਨਸਾਨ ਆਪਣੀ ਸੋਲ ਪਾਵਰ ਨੂੰ ਬਹੁਤ ਡਿਪਲੀਟ ਕਰ ਚੁੱਕਿਆ ਹੁੰਦਾ ਹੈ ਅਤੇ ਹੁਣ ਉਹ ਉਹ ਇਨਸਾਨੀ ਜਾਮਾ ਲੈਣ ਦੇ ਹੱਕ ਵਿੱਚ ਨਹੀਂ ਹੁੰਦਾ, ਉਹਦੀ ਆਤਮਾ ਇਨਸਾਨੀ ਸਰੀਰ ਨੂੰ ਅਡੈਪਟ ਹੀ ਨਹੀਂ ਕਰ ਪਾਉਂਦੀ, ਤਾਂ ਉਹ ਫਿਰ ਜਾਨਵਰ ਦੀ ਜੂਨ ਦੇ ਵਿੱਚ ਪੈਂਦਾ ਆ।
ਹੂੰ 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 ਮਤਲਬ ਥੋੜਾ ਥੋੜੀ ਬਹੁਤ, ਮਤਲਬ ਇੱਕ ਤਾਂ ਹੁੰਦੀ ਨਾ ਸਟਿਲ ਜਮਾਂ ਚੇਤਨਾ ਖਤਮ ਹੈ, ਜਦੋਂ ਥੋੜੀ ਬਹੁਤ ਬਚੀ ਹੈ ਫਿਰ ਆਪਾਂ ਕਹਿੰਦੇ ਹਾਂ ਕਿ ਜਾਨਵਰ ਦੀ ਜੂਨ, ਤਰਸਕ ਜੂਨ ਜਿਹੜੀ ਹੈਗੀ ਹੈ, ਉਹ ਫਿਰ ਜਨਮ ਲੈਂਦਾ, ਜਿਹਦੇ 'ਚ ਕਿ ਜਿਵੇਂ ਹੁਣ ਆਪਾਂ ਕਹਿੰਦੇ ਹੁੰਦੇ ਨਾ ਵੀ ਸ਼ਿਕਾਰੀ, ਜਿਵੇਂ ਸ਼ੇਰ ਨੇ ਆਪਣਾ ਸ਼ਿਕਾਰ ਫੜਨਾ ਤਾਂ ਉਹ ਘਾਤ ਲਾ ਕੇ ਬਹਿ ਜਾਂਦਾ ਤੇ ਉਹ ਦੇਖਦਾ ਕਿ ਹਨਾ ਵੀ ਮੈਂ ਕਿਵੇਂ ਅਟੈਕ ਕਰਾਂ।
ਹੂੰ ਬਿਲਕੁਲ ਸਟਿਲ ਨਹੀਂ ਬਚੀ ਹੈ, ਹਾਂ। ਹੂੰ ਬਿਲਕੁਲ। ਹੂੰ ਹੂੰ
ਐਵੇਂ ਹੀ ਆਪਾਂ ਹਿਊਮਨ ਫਾਰਮ ਦੇ ਵਿੱਚ ਇਹ ਚੀਜ਼ਾਂ ਕਰਨ ਲੱਗ ਜਾਂਦੇ ਹਾਂ ਕਿ ਮੈਂ ਫਲਾਨੇ ਬੰਦੇ ਤੋਂ ਫਾਇਦਾ ਕਿਵੇਂ ਦੇਖਣਾ, ਉਹਦੇ ਤੋਂ ਮੈਂ ਉਹਦੀ ਮਜਬੂਰੀ ਦਾ ਫਾਇਦਾ ਕਿਵੇਂ ਚੱਕਣਾ।
ਹੂੰ
ਜਦੋਂ ਇਹੋ ਜਿਹੀਆਂ ਕੁਆਲਿਟੀਜ਼ ਆਪਣੇ 'ਚ ਡਿਵੈਲਪ ਹੋ ਜਾਂਦੀਆਂ, ਵਿਕਾਰ ਆਪਣੇ ਉਹਦੇ ਵਿੱਚ ਜ਼ਿਆਦਾ ਡਿਵੈਲਪ ਹੋ ਜਾਂਦੇ ਆ, ਤਾਂ ਜਦੋਂ ਇਹੀ ਚੇਤਨਾ ਆਪਣੀ ਐਂਡ ਮੋਮੈਂਟ ਤੱਕ ਚੱਲਦੀ ਹੈ ਤਾਂ ਚਾਂਸਸ ਹੈ ਕਿ ਆਪਾਂ ਹੁਣ ਇਨਸਾਨ ਬਣਨ ਦੇ ਲਾਇਕ ਨਹੀਂ ਰਹੇ, ਆਪਾਂ ਹੁਣ ਦੁਬਾਰਾ ਤਰਸਕ ਜੂਨ ਦੇ ਵਿੱਚ ਜਾਵਾਂਗੇ ਅਤੇ ਆਪਾਂ ਉੱਥੇ ਆਪਣਾ ਕਾਰਮਿਕ ਡੈਟ ਪੂਰਾ ਕਰਾਂਗੇ ਜਿਹੜਾ ਆਪਾਂ ਇੱਥੇ ਇਕੱਠਾ ਕੀਤਾ।
ਹੂੰ ਹੂੰ
ਇਹ ਕਾਰਮਿਕ that as ਐਨੀਮਲ ਆਪਾਂ ਅ, ਜਿਹੜਾ ਪੂਰਾ ਕਰਾਂਗੇ। ਤੇ ਇਹਦਾ ਮਤਲਬ ਇਹ ਨਹੀਂ ਕਿ ਕੋਈ ਪਨਿਸ਼ਮੈਂਟ ਹੈ, it's ਜਸਟ ਕਿ ਉਹ ਡੈਟ ਹੈ, ਉਹਨੂੰ ਤੁਸੀਂ ਪੂਰਾ ਕਰਨਾ ਤਾਂ ਕਿ ਤੁਹਾਡੀ ਚੇਤਨਾ ਥੋੜ੍ਹੀ ਜਿਹੀ ਫੇਰ ਹਿਲਜੁਲ ਕਰੇ ਤੇ ਤੁਹਾਨੂੰ ਸਮਝ ਆਵੇ ਕਿ ਅ, ਮੈਂ ਹੁਣ ਅ, ਅੱਛੇ ਕਰਮ ਕਰਨੇ ਆ, ਮੈਂ ਆਪਦੀ ਚੇਤਨਾ ਜਗਾਉਣੀ ਹੈ।
ਹੂੰ ਹੂੰ It's like ਕਿ ਆਪਣੇ ਉੱਤੇ ਇੱਕ ਭਾਰ ਸੀਗਾ ਕਿਸੇ ਚੀਜ਼ ਦਾ, ਤੇ ਹੁਣ ਉਹ ਭਾਰ ਦੇ ਨਾਲ ਮੈਂ ਇਨਸਾਨੀ ਜਾਮਾ ਤਾਂ ਲੈ ਨਹੀਂ ਸਕਦਾ, ਹੈ ਨਾ?
ਹੂੰ ਹੂੰ
ਹੁਣ ਮੈਨੂੰ ਇੱਕ ਇਨਸਾਨ ਦਾ, ਇੱਕ ਐਨੀਮਲ ਜਿਹਦਾ ਉਹੋ ਜਿਹਾ ਟਰੇਟ ਹੈਗਾ, ਉਹੋ ਜਿਹਾ ਜਾਮਾ ਲੈਣਾ ਪੈਣਾ ਤਾਂ ਕਿ ਉਹ ਭਾਰ ਮੈਂ ਉਸ ਪੂਰੇ ਸਪੈਨ ਦੇ ਵਿੱਚ ਲਾਹ ਦੇਵਾਂ, ਉਹ ਚੀਜ਼ ਨੂੰ ਉਹ ਐਜ਼ ਅ ਕਰਮਾ ਦਾ ਉਧਾਰ ਚੁਕਾ ਸਕਾਂ।
ਹੂੰ ਹੂੰ
ਚੁੱਕ ਗਿਆ, ਹੁਣ ਉਹਦੀ ਚੇਤਨਾ ਫਿਰ ਦੁਬਾਰਾ ਵਾਪਸ ਆਊਗੀ, ਫਿਰ ਉਹ ਇਨਸਾਨੀ ਸਰੀਰ ਲੱਭੂਗਾ ਕਿ ਹਾਂ ਹੁਣ ਸ਼ਾਇਦ ਮੈਂ ਇਨਸਾਨ ਦੇ ਵਿੱਚ ਇਨਸਾਨੀ ਜਾਮਾ ਲੈਣ ਦੇ ਹੱਕ ਵਿੱਚ ਹੈਗਾ ਆ।
ਹੂੰ
ਬਟ ਉਹ ਵੀ ਬਹੁਤ ਸੌਖਾ ਨਹੀਂ ਹੁੰਦਾ।
ਹੂੰ
ਆਪਾਂ ਪਹਿਲਾਂ ਵੀ ਕਿਹਾ ਸੀ ਕਿ ਜਨਮ ਲੈਣਾ ਇਨਸਾਨ ਦੇ ਰੂਪ ਵਿੱਚ ਬਹੁਤ ਔਖੀ ਚੀਜ਼ ਹੈ, ਬਹੁਤ ਟਾਈਮ ਲੱਗ ਜਾਂਦਾ ਹੈ, ਸਪੈਸ਼ਲੀ ਜਦੋਂ ਇੱਕ ਜਾਨਵਰ ਤੋਂ ਇਨਸਾਨ ਦਾ ਰੂਪ ਜਾਂ ਇਨਸਾਨ ਦੀ ਜੂਨ ਲਈ ਜਾਂਦੀ ਹੈ।
ਹੂੰ ਹੂੰ
ਕਿਸੇ ਨੇ ਰੀਸੈਂਟਲੀ ਸਾਡੇ ਕਮੈਂਟ ਕੀਤਾ ਸੀ ਕਿ ਅਗਰ ਕੋਈ ਕਾਕਰੋਚ ਹੈ, ਕਿ ਅਗਰ ਉਹ ਕਾਕਰੋਚ ਚਾਹੁੰਦਾ ਆ ਕਿ ਉਹ ਇਨਸਾਨ ਦਾ ਜਨਮ ਲਵੇ, ਤਾਂ ਇਹੋ ਜਿਹਾ ਉਹਨੂੰ ਕੀ ਕਰਨਾ ਪੈਣਾ ਆ ਕਿ ਉਹਨੂੰ ਇਨਸਾਨੀ ਜਾਮਾ ਮਿਲੇ?
ਹੂੰ ਹੂੰ ਹੂੰ
ਕਿਉਂਕਿ ਆਪਾਂ ਇਹ ਕਹਿੰਦੇ ਹਾਂ ਨਾ ਕਿ ਇਨਸਾਨੀ ਜਾਮੇ ਦੇ ਵਿੱਚ ਆਉਣਾ ਆ ਅਸੀਂ, ਵੀ ਉਹਦੇ 'ਚ ਇਹੋ ਜਿਹੀਆਂ ਕਿਹੜੀਆਂ ਗੁੱਡ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਨੇ।
ਹੂੰ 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 ਹੂੰ
ਤਾਂ ਇਹਨਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜੋ ਐਨੀਮਲਸ ਹੁੰਦੇ ਆ ਉਹ ਇੰਸਟਿੰਕਟ ਦੇ ਬੇਸ 'ਤੇ ਚੱਲਦੇ ਆ, ਉਹ ਸਿਰਫ ਕਰਮਾ that clear ਕਰਨ ਵਾਸਤੇ ਹੀ ਹੁੰਦੇ ਆ। ਉਹਨਾਂ ਦੀ ਕੋਈ ਫਰੀ will ਨਹੀਂ ਹੁੰਦੀ, ਉਹ ਕੋਈ ਥਿੰਕਿੰਗ ਪੈਟਰਨ ਨਹੀਂ ਹੁੰਦਾ ਜਿਹਦੇ ਬੇਸ 'ਤੇ ਉਹਨਾਂ ਨੇ ਕਿਸੇ ਨੂੰ ਕੁਛ ਚੰਗਾ ਕਰਕੇ ਦਿਖਾਉਣਾ ਆ ਜਾਂ ਕਿਸੇ ਨੂੰ ਕੁਛ ਮਾੜਾ ਕਰਕੇ ਦਿਖਾਉਣਾ ਹੈ, ਇੱਦਾਂ ਦਾ ਕੁਛ ਨਹੀਂ ਹੁੰਦਾ।
ਹੂੰ ਹੂੰ
ਸਿਰਫ ਉਹਨਾਂ ਦਾ ਇੱਕ ਭਾਰ ਹੁੰਦਾ, ਜਿਸ ਦਿਨ ਉਹ ਭਾਰ ਲੱਥ ਜਾਂਦਾ, ਉਹ ਆਟੋਮੈਟਿਕਲੀ ਇਨਸਾਨੀ ਜਾਮੇ ਦੇ ਵਿੱਚ ਆਉਣ ਦੇ ਕਾਬਿਲ ਹੋ ਜਾਂਦਾ, ਜਿਸ ਦਿਨ ਉਹਨਾਂ ਦੀ ਚੇਤਨਾ ਜਿਹੜੀ ਹੁੰਦੀ ਹੈ ਅਵੇਕ ਹੋ ਜਾਂਦੀ ਹੈ ਥੋੜ੍ਹੀ ਜਿਹੀ ਉਹਨਾਂ ਦੇ ਭਾਰ ਲਹਿਣ ਤੋਂ ਬਾਅਦ।
ਹੂੰ ਹੂੰ ਹਾਂ, ਕਿਉਂਕਿ ਜੇ ਜਾਨਵਰਾਂ ਤੇ ਇਨਸਾਨਾਂ ਦਾ ਸੇਮ ਪੈਟਰਨ ਹੀ ਸੇਮ ਹੋ ਜੇ, ਫਿਰ ਤਾਂ ਫਰਕ ਹੀ ਕੋਈ ਨਹੀਂ ਰਹਿ ਜਾਣਾ ਕਿ ਆਪਾਂ ਅ, ਕਿਉਂ ਆਪਣੇ ਇਨਸਾਨੀ ਜਾਮੇ ਨੂੰ ਉੱਤਮ ਮੰਨਿਆ ਗਿਆ, ਕਿਉਂਕਿ ਇੱਥੇ ਤੁਸੀਂ ਸੋਚ ਸਕਦੇ ਹੋ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਕੀ ਕਰ ਰਹੇ ਹੋ, ਤੁਸੀਂ ਆਪਦੀ ਅ, ਆਪਦੀ consciousness ਨੂੰ ਜਗਾ ਸਕਦੇ ਹੋ, ਤੁਸੀਂ ਹਰ ਸਟੈਪ ਜਿਹੜਾ ਹੈਗਾ ਉਹ ਤੁਸੀਂ ਵਾਚ ਕਰਕੇ ਆਪਦਾ ਨੈਕਸਟ ਸਟੈਪ ਡਿਸਾਈਡ ਕਰ ਸਕਦੇ ਹੋ ਵੀ ਮੈਂ ਆਹ ਕਰ ਸਕਦਾ। ਤੇ ਜੇ ਇੱਥੇ ਵੀ ਆਪਾਂ ਇਹ ਕਹੀ ਜਾਈਏ ਵੀ ਅ, ਸਭ ਕੁਛ ਛੱਡਤਾ ਜੀ, ਮੈਂ ਅ, ਜੋ ਹੁੰਦਾ ਆਪੇ ਹੋਈ ਜਾਊਗਾ, ਤਾਂ ਫਿਰ ਆਪਾਂ ਕਿਤੇ ਨਾ ਕਿਤੇ ਉਹ ਚੀਜ਼ ਛੱਡ ਰਹੇ ਹਾਂ ਜਿੱਥੇ ਕਿ ਮਨੁੱਖ ਨੂੰ ਸਮਝ ਦਿੱਤੀ ਹੈ, ਮਨੁੱਖ ਨੂੰ ਸੋਝੀ ਦਿੱਤੀ ਹੈ, ਬੁੱਧੀ ਦਿੱਤੀ ਹੈ ਸੋਚਣ ਦੇ ਲਈ। ਨਹੀਂ ਤਾਂ ਫਿਰ ਜੜ ਜੂਨ ਤੇ ਅ, ਮਨੁੱਖੀ ਜੂਨ ਦੇ ਵਿੱਚ ਫਰਕ ਨਹੀਂ ਰਹਿ ਜਾਣਾ, ਹੈ ਨਾ? ਤਾਂ ਇਹ ਚੀਜ਼
ਸੋ ਬੇਸਿਕਲੀ ਇਹੀ ਹੈ ਕਿ ਜੋ ਵੀ ਕਰਮ ਅਸੀਂ ਕਰਦੇ ਹਾਂ ਨਾ, ਜੋ ਸਾਨੂੰ ਮਤਲਬ ਪਾਵਰ ਮਿਲੀ ਹੋਈ ਆ, ਉਹਨੂੰ ਆਪਾਂ ਯੂਜ਼ ਕਰਕੇ ਸਹੀ ਕਰਮ ਕਰਮਾਂ ਵੱਲ ਹੀ ਚੱਲੀਏ ਤਾਂ ਕਿ ਅਸੀਂ ਆਪਣਾ ਜਿਹੜਾ ਐਕਚੁਅਲ ਕਹਿੰਦੇ ਆ ਕਿ ਮਨ ਤੂੰ ਆਪਣਾ ਮੂਲ ਪਛਾਣ, ਅਸੀਂ ਆਪਣੇ ਆਪ ਨੂੰ ਪਹਿਚਾਣ ਸਕੀਏ ਅਤੇ ਆਪਣੇ ਸਹੀ ਰਾਹ 'ਤੇ ਚੱਲ ਸਕੀਏ।
ਹੂੰ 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 ਇੱਕ ਅ, ਮੈਨੂੰ ਇਹ ਵੀ ਲੱਗਦਾ ਕਿ ਜੇ ਆਪਾਂ ਨੂੰ ਅ, ਜੇ ਅ, ਇਹ ਸੋਚੀਏ ਨਾ ਵੀ ਆਪਾਂ ਨੂੰ ਕੁਛ ਨਹੀਂ ਸਮਝ ਆ ਰਿਹਾ ਵੀ ਇਹ ਕੀ ਗੱਲਾਂ ਹੋ ਰਹੀਆਂ ਜਾਂ ਕਿਹੜੇ ਪੱਧਰ ਦੀਆਂ ਗੱਲਾਂ ਹੋ ਰਹੀਆਂ, ਵੀ ਬਹੁਤ ਔਖਾ ਜਿਹਾ ਕੰਮ ਹੈ, ਤਾਂ ਮੈਨੂੰ ਇਹ ਲੱਗਦਾ ਵੀ ਜੇ ਤੁਸੀਂ ਸਿੰਪਲ ਲਾਅ ਆਫ ਕਰਮਾ ਵੀ ਸਮਝ ਲਿਆ ਨਾ, ਤੁਸੀਂ ਹਰ ਚੀਜ਼ ਸਮਝ ਸਕਦੇ ਹੋ। ਤੁਸੀਂ ਹਰ ਚੀਜ਼ 'ਚ ਆਪਦਾ ਅ, ਮਤਲਬ ਆਪਦੀ ਸਮਝ ਦੇ ਨਾਲ ਹਰ ਚੀਜ਼ ਤੁਹਾਡੇ ਨਾ ਤੁਹਾਨੂੰ ਸਮਝ ਆਉਣੀ ਹੋ ਜੂਗੀ ਵੀ ਚੀਜ਼ਾਂ ਕਿਵੇਂ ਅਨਫੋਲਡ ਹੁੰਦੀਆਂ, ਕੀ ਚੀਜ਼ ਹੋ ਰਹੀ ਹੈ, ਸਿਰਫ ਇੱਕ ਲਾਅ ਆਫ ਕਰਮਾ ਦੇ ਬੇਸਿਸ ਤੇ। ਇੰਨੀ ਸੋਹਣੀ, ਮਤਲਬ ਇੰਨੀ ਸਿੰਪਲ ਜਿਹੜਾ ਹੈਗਾ ਆਪਾਂ ਨੂੰ ਬਣਾਇਆ ਇਸ, ਮਤਲਬ ਇਸ ਪ੍ਰੋਸੈਸ ਨੂੰ ਇੰਨਾ ਸਿੰਪਲ ਬਣਾਇਆ, ਫਿਰ ਵੀ ਆਪਾਂ ਇਹਨੂੰ ਕੰਪਲੈਕਸ ਕਰ ਲੈਂਦੇ ਹਾਂ, ਚੀਜ਼ਾਂ 'ਚ ਆਪਾਂ ਉਲਝ ਜਾਂਦੇ ਹਾਂ, ਮੈਨੂੰ ਇੱਦਾਂ ਲੱਗਦਾ। ਪਰ ਇਹੀ ਜੇ ਆਪਾਂ ਇੱਕ ਦੂਜੇ ਨਾਲ ਡਿਸਕਸ਼ਨਸ, ਇੱਕ ਦੂਜੇ ਨਾਲ ਚੰਗਾ ਵਰਤਾਓ ਦੇ ਨਾਲ ਆਪਾਂ ਇੱਕ ਦੂਜੇ ਤੋਂ ਚੀਜ਼ਾਂ ਸਿੱਖੀਏ, ਤਾਂ ਆਪਾਂ ਸ਼ਾਇਦ ਇਸ ਧਰਤੀ ਨੂੰ, ਇਸ ਯੂਨੀਵਰਸ ਨੂੰ ਹੋਰ ਬਿਹਤਰ ਬਣਾ ਸਕਦੇ ਹਾਂ ਅਤੇ ਸ਼ਾਇਦ ਆਪਾਂ ਆਪ ਵੀ ਹੋਰ ਬਿਹਤਰ ਬਣ ਸਕਦੇ ਹਾਂ, ਹੈ ਨਾ। ਤੋ ਅਗਰ ਤੁਹਾਡੇ ਮਨ ਦੇ ਵਿੱਚ ਇਹਨਾਂ ਜੂਨਾਂ ਨੂੰ ਜਿਹੜੀਆਂ ਅਸੀਂ ਇੱਕ ਕੈਟਾਗਰੀਜ਼ ਡਿਫਾਈਨ ਕੀਤੀਆਂ, ਇਹਨਾਂ ਨੂੰ ਲੈ ਕੇ ਕੋਈ ਡਾਊਟ ਹੈ, ਜਾਂ ਤੁਸੀਂ ਕੋਈ ਹੋਰ ਕੁਐਸਚਨ ਤੁਹਾਡੇ ਦਿਮਾਗ ਦੇ ਵਿੱਚ ਹੈ, ਜਾਂ ਤੁਸੀਂ ਕੁਛ ਹੋਰ ਐਡ ਔਨ ਕਰਨਾ ਚਾਹੁੰਦੇ ਹੋ ਜੋ ਸਾਡੇ ਤੋਂ ਮਿਸ ਹੋ ਗਿਆ, ਜਾਂ ਸਾ ਹੋ ਸਕਦਾ ਸਾਨੂੰ ਉਸ ਦੀ ਜਾਣਕਾਰੀ ਨਾ ਹੋਵੇ, ਤਾਂ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। So thank you so much. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਟੌਪਿਕ ਦੇ ਨਾਲ।
Thank you so much.